ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਸਾਧ ਸੰਗਤ ਜੀ ਕਲਕੀ ਅਵਤਾਰ ਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਸਰਵਣ ਕਰ ਚੁੱਕੇ ਹੋ ਤਿੰਨ ਸੌ ਸਤਾਰਾਂ ਸੰਦ। ਹੁਣ ਇਸ ਤੋਂ ਅੱਗੇ ਸਾਧ ਸੰਗਤ ਜੀ ਆਪ ਜੀ ਆਪ ਸਭ ਸੰਗਤ ਸਰਵਣ ਕਰ ਸਕ ਜਾ ਰਹੇ ਹੋ। ਆਓ ਦੇਖਦੇ ਹਾਂ ਅੱਗੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਗੱਜ ਬਾਜ ਰਥੀ ਰਥ ਕੂਟਹਿੰਗੇ, ਹਾਥੀ ਅਤੇ ਘੋੜੇ ਰਥਵਾਨ ਅਤੇ ਰਥਾਂ ਨੂੰ ਕੁੱਟਣਗੇ। ਸਾਧ ਸੰਗਤ ਜੀ, ਹਾਥੀ ਅਤੇ ਘੋੜੇ ਜੋ ਹਨ ਅਤੇ ਰਥਵਾਨ ਤੇ ਰਥਾਂ ਨੂੰ ਕੁੱਟਣਗੇ। ਸਾਧ ਸੰਗਤ ਜੀ, ਜੋ ਜੰਗ ਚੱਲ ਰਿਹਾ ਹੈ ਕਲਕੀ ਅਵਤਾਰ ਜੀਆਂ ਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਹਿ ਕੇਸਨ ਏਕਨ ਝੂਟਹਿੰਗੇ, ਇਕਨਾ ਯੋਧਿਆਂ ਨੂੰ ਕੇਸਾਂ ਤੋਂ ਪਕੜ ਕੇ ਝਟਕੇ ਦੇਣਗੇ। ਸਾਧ ਸੰਗਤ ਜੀ, ਹੁਣ ਇਹ ਜੋ ਜੰਗ ਹੈ ਇਹ ਹੱਥਾਂ ਨਾਲ ਖੇਡੀ ਜਾ ਰਹੀ ਹੈ, ਹੱਥਾਂ ਨਾਲ ਜੋ ਜੰਗ ਹੋ ਰਹੀ ਹੈ ਅਤੇ ਸਿਰ ਤੋਂ ਵਾਲਾਂ ਤੋਂ ਪਕੜ ਕੇ ਕੁੱਟਣਗੇ, ਝਟਕੇ ਦੇਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲੱਖ ਲਾਤਨ ਮੁਸ਼ਟ ਪ੍ਰਹਾਰਹਿੰਗੇ, ਲੱਖਾਂ ਯੋਧਿਆਂ ਨੂੰ ਲੱਤਾਂ ਤੇ ਮੁੱਕਿਆਂ ਨਾਲ ਕੁੱਟਣਗੇ। ਸਾਧ ਸੰਗਤ ਜੀ, ਹਥਿਆਰਾਂ ਨੂੰ ਛੁੱਟਣ ਤੋਂ ਬਾਅਦ ਯੋਧੇ ਹੁਣ ਇੱਥੇ ਹੱਥੋਂ ਪਾਈ ਹੋ ਗਏ ਹਨ। ਹੱਥਾਂ ਦੇ ਨਾਲ ਹੀ ਇੱਕ ਦੂਜੇ ਦੇ ਉੱਪਰ ਵਾਰ ਕਰਦੇ ਹਨ, ਇੱਕ ਦੂਜੇ ਨੂੰ ਕੁੱਟ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਲੱਤਾਂ ਤੇ ਮੁੱਕਿਆਂ ਦੇ ਨਾਲ ਕੁੱਟਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣਦਾਤਨ ਕੇਸਨ ਪਾਰਹੰਗੇ, ਯੁੱਧ ਭੂਮੀ ਵਿੱਚ ਇਕਨਾਂ ਦੇ ਦੰਦ ਅਤੇ ਕੇਸ ਪੁੱਟ ਦੇਣਗੇ। ਕਈ ਜੋ ਹਨ ਸਾਧ ਸੰਗਤ ਜੀ ਯੋਧੇ ਸੂਰਮੇ ਇੱਥੇ ਦੰਦ ਪੁੱਟਣਗੇ, ਕੇਸ ਪੁੱਟਣਗੇ। ਇਸ ਤਰ੍ਹਾਂ ਹੋਰ ਵੀ ਭਿਆਨਕ ਜੋ ਹੈ ਯੁੱਧ ਇੱਥੇ ਜੰਗ ਦਿਖਾਈ ਹੁੰਦਾ ਦੇ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਵਨੇਸ਼ ਅਣੀਣ ਸੁਧਾਰਹਿੰਗੇ, ਰਾਜਿਆਂ ਤੇ ਸੈਨਾ ਨਾਇਕਾਂ ਨੂੰ ਸੁਧਾਰਨਗੇ। ਸੁਧਾਰਨਗੇ ਤੋਂ ਭਾਵ ਸਾਧ ਸੰਗਤ ਜੀ ਸੋਧਾ ਲਾਉਣਗੇ, ਸੁਧਾਰਨਗੇ ਰਾਜਿਆਂ ਤੇ ਸੈਨਾ ਨੂੰ, ਨਾਇਕਾਂ ਨੂੰ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰ ਬਾਣ ਕਿਰਪਾਨ ਸੰਭਾਰਹਿੰਗੇ, ਹੱਥ ਵਿੱਚ ਬਾਣ ਤੇ ਕਿਰਪਾਨ ਸੰਭਾਲਣਗੇ। ਬਾਣ ਕਹੇ ਸਾਧ ਸੰਗਤ ਜੀ ਤੀਰ ਅਤੇ ਹੱਥ ਦੇ ਵਿੱਚ ਕਿਰਪਾਨ ਜੋ ਹੈ ਇਸ ਨੂੰ ਸੰਭਾਲਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰ ਰੋਸ ਦੁਹੂੰ ਦਿਸ ਧਾਵਹਿੰਗੇ, ਰੋਸ ਕਰਕੇ ਰੋਹ ਦੇ ਵਿੱਚ ਆ ਕੇ ਬੀਰ ਰਸ ਦੇ ਵਿੱਚ ਸਾਧ ਸੰਗਤ ਜੀ ਭਰ ਕੇ ਜੋ ਯੋਧੇ ਸੂਰਮੇ ਹਨ ਦੋਹਾਂ ਪਾਸਿਆਂ ਨੂੰ ਭੱਜਣਗੇ। ਦੋਹਾਂ ਪਾਸਿਆਂ ਨੂੰ ਕਹਿਣ ਤੋਂ ਭਾਵ ਹੈ ਕਿ ਦੋਹਾਂ ਪਾਸਿਆਂ ਨੂੰ ਹੀ ਭੱਜਣਗੇ, ਦੋਵਾਂ ਦਿਸ਼ਾਵਾਂ ਨੂੰ ਕਹਿ ਸਕਦੇ ਹਾਂ ਕਿ ਭੱਜਣਗੇ, ਆਪਸ ਦੇ ਵਿੱਚ ਭਿੜਨਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਣ ਸੀਜ ਦਿਵਾਲਹਿ ਪਾਵਹਿਗੇ, ਰਣ ਭੂਮੀ ਵਿੱਚ ਜਿੱਤ ਕੇ ਸਵਰਗ ਦਿਵਾਲੈ ਨੂੰ ਪ੍ਰਾਪਤ ਕਰਨਗੇ। ਕਹਿਣ ਤੋਂ ਭਾਵ ਸੰਗਤ ਜੀ, ਰਣ ਭੂਮੀ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਉਸ ਤੋਂ ਬਾਅਦ ਸਵਰਗ ਨੂੰ ਪ੍ਰਾਪਤ ਕਰਨਗੇ। ਅੱਗੇ ਮਾਰੇ ਛਣਨਕ ਕਿਰਪਾਨ ਛਣਕੇਗੀ, ਛਣਕਾਰ ਕਰਦੀ ਹੋਈ ਕਿਰਪਾਨ ਛਣਕੇਗੀ। ਸਾਧ ਸੰਗਤ ਜੀ, ਯੋਧੇ ਸੂਰਮਿਆਂ ਦੇ ਹੱਥਾਂ ਦੇ ਵਿੱਚ ਜੋ ਕਿਰਪਾਨ ਹੈ, ਜਦੋਂ ਉਹ ਘੁਮਾਉਣਗੇ ਤਾਂ ਛਣਕਾਰ ਕਰਦੀ ਹੋਈ ਉਹ ਕਿਰਪਾਨ ਵੀ ਸਾਧ ਸੰਗਤ ਜੀ ਛਣਕੇਗੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਝਣਕ ਸੰਜੋਹ ਝਣਕੇਗੀ, ਝਣ ਝਣ ਕਰਦੀਆਂ ਕਵਚਾਂ ਡਿੱਗਣਗੀਆਂ। ਸਾਧ ਸੰਗਤ ਜੀ, ਜਦੋਂ ਕਿਰਪਾਨਾਂ ਵੱਜਣਗੀਆਂ ਤਾਂ ਜੋ ਕਵਚਾਂ ਹਨ, ਸੰਜੋਅ ਜਿਹਨੂੰ ਕਿਹਾ ਜਾਂਦਾ ਹੈ, ਕਵਚ ਜਿਹਨੂੰ ਕਿਹਾ ਜਾਂਦਾ, ਸੁਰੱਖਿਆ ਕਵਚ, ਉਹ ਝਣ ਝਣ ਕਰਕੇ ਉਹਨਾਂ ਦੀ ਆਵਾਜ਼ ਆਵੇਗੀ ਤੇ ਉਹ ਟੁੱਟ ਟੁੱਟ ਕੇ ਡਿੱਗਣਗੀਆਂ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਣਨਸ਼ ਕੰਧਾਰ ਕਣਸ਼ਗੇ, ਕੰਧਾਰੀ ਘੋੜਿਆਂ ਦੀ ਹਿਣਹਿਣਾਹਟ ਉੱਠੇਗੀ। ਕਹਿਣ ਤੋਂ ਭਾਵ ਹੈ ਕਿ ਘੋੜੇ ਸਾਧ ਸੰਗਤ ਜੀ ਹਿਣਕਦੇ ਹੋਏ ਉਹ ਜੰਗੇ ਮੈਦਾਨ ਦੇ ਵਿੱਚ ਆਵਾਜ਼ ਕਰਨਗੇ, ਉਹਨਾਂ ਦੀ ਆਵਾਜ਼ ਇਸ ਤਰ੍ਹਾਂ ਹੋਵੇਗੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਗ ਸੁਚਾਚਰ ਮਚਹਿਗੇ, ਯੁੱਧ ਭੂਮੀ ਵਿੱਚ ਫਾਗ ਮਚੇਗੀ। ਫਾਗ ਤੋਂ ਭਾਵ ਕੀ ਸਾਧ ਸੰਗਤ ਜੀ, ਜਿਵੇਂ ਹੋਲੀ ਦੇ ਤਿਉਹਾਰ ਦੇ ਵਿੱਚ ਰੰਗ ਉੱਡਦਾ ਹੈ, ਇਸ ਤਰ੍ਹਾਂ ਯੋਧਿਆਂ ਦੇ ਖੂਨ ਦੇ ਛਿੱਟੇ ਪੈਣਗੇ, ਯੁੱਧ ਭੂਮੀ ਵਿੱਚ ਫਾਗ ਮਚੇਗੀ, ਖੂਨ ਦੇ ਨਾਲ ਲੱਥ-ਪੱਥ ਹੋਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੂੰ ਦੂੰ ਉਰ ਤੇ ਸਾਗ ਅਣਚਹੇਗੀ, ਦੋਹਾਂ ਪਾਸਿਆਂ ਤੋਂ ਬਰਛੇ ਉਗਰੇ ਜਾਣਗੇ। ਬਰਛਾ ਭਾਵ ਕਹੀਏ ਸਾਧ ਸੰਗਤ ਜੀ, ਨੇਜਾ ਵੀ ਆਪਾਂ ਕਹਿ ਸਕਦੇ ਹਾਂ। ਦੋਵਾਂ ਪਾਸਿਆਂ ਤੋਂ ਇਸ ਤਰ੍ਹਾਂ ਨੇਜਿਆਂ ਦੇ ਬਰਛਿਆਂ ਦੇ ਜੋ ਵਾਰ ਹਨ ਉਹ ਚੱਲਣਗੇ, ਵਾਰ ਹੋਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਟ ਧੂਰ ਧਰਾ ਰੰਗ ਰਚਹੇਗੀ, ਸ਼ਿਵ ਧੂੜ ਵਿੱਚ ਧੁੰਦਲੇ ਹੋ ਜਾਣਗੇ। ਸਾਧ ਸੰਗਤ ਜੀ, ਜੋ ਸ਼ਿਵਜੀ ਹਨ ਮੁੰਡਾਂ ਦੀ ਮਾਲਾ ਪਰੋ ਰਹੇ ਹਨ, ਇੰਨੀ ਜ਼ਿਆਦਾ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਧੂੜ ਉੱਠੇਗੀ ਕਿ ਸ਼ਿਵ ਧੁੰਦਲੇ ਹੋ ਜਾਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਵਾਰ ਕਟਾਰੀਆਂ ਬਜਹੇਗੀ, ਤਲਵਾਰਾਂ ਤੇ ਕਟਾਰਾਂ ਜ਼ੋਰ ਨਾਲ ਵੱਜਣਗੀਆਂ। ਸਾਧ ਸੰਗਤ ਜੀ, ਤਲਵਾਰਾਂ ਤੇ ਕਟਾਰਾਂ ਜੋ ਹਨ ਇਹ ਜ਼ੋਰ ਦੇ ਨਾਲ ਵੱਜਣਗੀਆਂ, ਆਪਸ ਵਿੱਚ ਖਹਿਣਗੀਆਂ। ਅੱਗੇ ਮਹਾਰਾਜ ਕਹਿੰਦੇ ਕਹਿੰਦੇ ਹਨ ਕਿ ਘਟ ਸਾਵਣ ਜਾਣ ਸੋ ਗਜਹੇਗੀ, ਮਾਨੋ ਸਾਵਣ ਦੀਆਂ ਘਟਾਵਾਂ ਗਰਜ ਰਹੀਆਂ ਹਨ। ਸਾਧ ਸੰਗਤ ਜੀ, ਜਿਵੇਂ ਬੱਦਲਾਂ ਦੀ ਗਰਜ ਹੁੰਦੀ ਹੈ, ਸਾਉਣ ਦੇ ਮਹੀਨੇ ਦੇ ਵਿੱਚ ਜਿਵੇਂ ਘਟਾਵਾਂ ਜੋ ਹਨ ਚੜ੍ਹ ਕੇ ਆਉਂਦੀਆਂ ਹਨ ਅਤੇ ਬੱਦਲਾਂ ਦੇ ਗਰਜਣ ਦੀ ਬਹੁਤ ਹੀ ਭਿਆਨਕ ਆਵਾਜ਼ ਆਉਂਦੀ ਹੈ, ਬਿਜਲੀਆਂ ਲਿਸ਼ਕਦੀਆਂ ਹਨ। ਇਸ ਤਰ੍ਹਾਂ ਜਦੋਂ ਕਿਰਪਾਨਾਂ ਆਪਸ ਵਿੱਚ ਟਕਰਾਉਣਗੀਆਂ ਤਾਂ ਆਵਾਜ਼ ਆਵੇਗੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਤਨ ਪੀਸ ਰਿਸਾਵਹਿਗੇ, ਯੋਧੇ ਕ੍ਰੋਧਵਾਨ ਹੋ ਕੇ ਦੰਦ ਪੀਸਣਗੇ। ਸਾਧ ਸੰਗਤ ਜੀ, ਯੋਧੇ ਜੋ ਹਨ ਕ੍ਰੋਧਵਾਨ ਹੋ ਕੇ ਵੀਰ ਰਸ ਦੇ ਵਿੱਚ ਆਣ ਕੇ, ਵੀਰ ਰਸ ਦੇ ਵਿੱਚ ਭਰ ਕੇ ਦੰਦਾਂ ਨੂੰ ਪੀਸਣਗੇ। ਇਸ ਤਰ੍ਹਾਂ ਦੇ ਨਾਲ ਇਹ ਜੋ ਜੰਗ ਯੁੱਧ ਹੈ ਅੱਗੇ ਵਧੇਗਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤੂੰ ਔਰ ਤੁਰੰਗ ਨਚਾਵਹਿਗੇ, ਜੋ ਯੋਧੇ ਸੂਰਮੇ ਹਨ ਦੋਵਾਂ ਪਾਸਿਆਂ ਤੋਂ ਘੋੜਿਆਂ ਨੂੰ ਨਚਾਉਣਗੇ। ਸਾਧ ਸੰਗਤ ਜੀ, ਦੋਵੇਂ ਫੌਜਾਂ ਆਪਸ ਵਿੱਚ ਫੌਜਾਂ ਦੇ ਦਲ ਭਿੜ ਰਹੇ ਹਨ। ਦੋਵੇਂ ਪਾਸੇ ਹੀ ਜੋ ਯੋਧੇ ਹਨ ਉਹ ਘੋੜਿਆਂ ਨੂੰ ਨਚਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਬਾਣ ਕਮਾਨਣ ਛੋਰਹਿਗੇ। ਰਣ ਭੂਮੀ ਦੇ ਅੰਦਰ ਸਾਧ ਸੰਗਤ ਜੀ, ਰਣ ਮੈਦਾਨ ਦੇ ਵਿੱਚ ਕਮਾਨਾਂ ਵਿੱਚੋਂ ਤੀਰ ਛੱਡਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਾਏ ਤਰਾਣ ਸਨਾਹਨ ਫੋਰਹਿਗੇ, ਜਿਨ੍ਹਾਂ ਨਾਲ ਘੋੜਿਆਂ ਦੀਆਂ ਲੋਹੇ ਦੀਆਂ ਜਾਲੀਦਾਰ ਝੁੱਲਾਂ ਤੇ ਕਵਚ ਸਨਾਹਨ ਭੰਨਣਗੇ। ਸਾਧ ਸੰਗਤ ਜੀ, ਜੋ ਘੋੜਿਆਂ ਨੇ ਘੋੜਿਆਂ ਦੀ ਸੁਰੱਖਿਆ ਕਵਚ ਪਾਣੇ ਹਨ, ਘੋੜਿਆਂ ਦੀ ਸੁਰੱਖਿਆ ਕਰਨ ਵਾਸਤੇ ਜੋ ਉਹਨਾਂ ਦੇ ਉੱਪਰ ਬਸਤਰ ਪਹਿਨੇ ਹਨ ਘੋੜਿਆਂ ਦੇ, ਜਾਲੀਦਾਰ ਝੁੱਲ ਪਹਿਨੇ ਹਨ ਘੋੜਿਆਂ ਦੇ ਉੱਪਰ, ਜਦੋਂ ਯੋਧੇ ਸੂਰਮੇ ਰੋਹ ਦੇ ਵਿੱਚ ਆਣ ਕੇ ਤੀਰ ਛੱਡਣਗੇ, ਗੁੱਸੇ ਵਿੱਚ ਆਣ ਕੇ ਤੀਰ ਛੱਡਣਗੇ, ਤਾਂ ਸਾਧ ਸੰਗਤ ਜੀ ਉਹਨਾਂ ਨੂੰ ਭੰਨ ਕੇ ਤੋੜ ਕੇ ਰੱਖ ਦੇਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਘਟ ਜਿਉਂ ਕਣ ਕੀ ਕੁਰ ਢੂਕੈ ਹੈਗੇ, ਸੈਨਾਵਾਂ ਬੱਦਲਾਂ ਦੀਆਂ ਘਟਾਵਾਂ ਵਾਂਗ ਗਰਜਦੀਆਂ ਹੋਈਆਂ ਨੇੜੇ ਢੁਕਣਗੀਆਂ। ਨੇੜੇ ਢੁਕਣ ਤੋਂ ਭਾਵ ਕਹੀਏ ਕਿ ਸਾਧ ਸੰਗਤ ਜੀ ਵੈਰੀਆਂ ਦੇ ਦਲ ਦੇ ਵਿੱਚ ਵੜ ਕੇ ਧਾਵਾ ਬੋਲਣਗੀਆਂ ਇੱਕ ਦੂਜੇ ਦੇ ਉੱਪਰ, ਜਿਵੇਂ ਬੱਦਲਾਂ ਦੀਆਂ ਘਟਾਵਾਂ ਗੱਜਦੀਆਂ ਹਨ, ਇਸ ਤਰ੍ਹਾਂ ਬੱਦਲਾਂ ਦੇ ਵਿੱਚ ਬੱਦਲ ਟਕਰਾਉਂਦੇ ਹਨ ਤਾਂ ਬਿਜਲੀ ਜੋ ਹੈ ਲਿਸ਼ਕਦੀ ਹੈ। ਇਸ ਤਰ੍ਹਾਂ ਸੈਨਾਵਾਂ ਜੋ ਹਨ ਸਾਧ ਸੰਗਤ ਜੀ ਦੋਵੇਂ ਪਾਸੇ ਦੀਆਂ ਆਪਸ ਵਿੱਚ ਟਕਰਾਉਣਗੀਆਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮੁਖ ਮਾਰ ਦਸੋ ਦਿਸ ਕੂਕਹਿਗੇ, ਸਾਰੀਆਂ ਦਿਸ਼ਾਵਾਂ ਤੋਂ ਜਿੱਧਰ ਪਾਸੇ ਵੀ ਵੇਖੇ ਸਾਧ ਸੰਗਤ ਜੀ ਯੋਧੇ ਜੋ ਹਨ ਉਹ ਮਾਰੋ ਮਾਰੋ ਕੂਕਣਗੇ ਅਤੇ ਜਲਦੀ ਹੀ ਪਾਪ ਨੂੰ ਖਤਮ ਕਰਨਾ ਚਾਹੁੰਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਮੁਖ ਮੂੰਹ ਤੋਂ ਉੱਚੀ ਆਵਾਜ਼ ਵਿੱਚ ਮਾਰੋ ਮਾਰੋ ਬੋਲਣਗੇ, ਮਾਰੋ ਮਾਰੋ ਦੇ ਸਾਧ ਸੰਗਤ ਜੀ ਨਾਅਰੇ ਲਗਾਉਣਗੇ, ਜੈਕਾਰੇ ਲਾਉਣਗੇ, ਵੈਰੀ ਨੂੰ ਮਾਰਨ ਵਾਸਤੇ ਮਾਰੋ ਮਾਰੋ ਕੂਕਣਗੇ, ਮਾਰੋ ਮਾਰੋ ਕਹਿਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਡੋਲਣਗੇ, ਗੇਰ ਕੰਚਨ ਤੋਂ ਭਾਵ ਕੀ ਹੈ ਕਿ ਸੁਮੇਰ ਪਰਬਤ ਵਾਂਗ ਨਹੀਂ ਡੋਲਣਗੇ। ਜਿਵੇਂ ਸਾਧ ਸੰਗਤ ਜੀ ਉੱਚਾ ਲੰਮਾ ਸੁਮੇਰ ਪਰਬਤ ਹੈ, ਉਹ ਬਿਲਕੁਲ ਨਹੀਂ ਡੋਲਦਾ, ਖੜਾ ਹੈ। ਇਸੇ ਤਰ੍ਹਾਂ ਜੋ ਯੋਧੇ ਸੂਰਮੇ ਹਨ ਜੰਗੇ ਮੈਦਾਨ ਦੇ ਵਿੱਚ ਡਟ ਕੇ ਖੜੇ ਹੋਣਗੇ, ਜ਼ੁਲਮ ਦੇ ਖਿਲਾਫ ਲੜਨਗੇ ਅਤੇ ਜਰਾ ਵੀ ਨਹੀਂ ਡੋਲਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਾਏ ਕੋਟ ਗੱਜੀ ਗੱਜ ਜੂਝਹਿਗੇ, ਕਰੋੜਾਂ ਘੋੜੇ, ਹਾਥੀ ਅਤੇ ਹਾਥੀਆਂ ਦੇ ਸਵਾਰ ਜੂਝਣਗੇ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਕਰੋੜਾਂ ਦੀ ਗਿਣਤੀ ਦੇ ਵਿੱਚ, ਬਹੁਤ ਗਿਣਤੀ ਦੇ ਵਿੱਚ, ਕਰੋੜਾਂ ਦੀ ਗਿਣਤੀ ਦੇ ਵਿੱਚ ਜੋ ਘੋੜੇ ਹਨ ਤੇ ਘੋੜ ਸਵਾਰ ਹਨ, ਮਹਾਰਾਜ ਕਹਿੰਦੇ ਹਨ ਕਿ ਜੂਝਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਬ ਕੋਟ ਕਹਾਂ ਲਗ ਬੁੱਝ ਹੈਗੇ, ਕਈ ਕਰੋੜਾਂ ਦੀ ਗਿਣਤੀ ਦੇ ਵਿੱਚ ਕਿੱਥੋਂ ਤੱਕ ਕਰਨਗੇ। ਸਾਧ ਸੰਗਤ ਜੀ, ਕਈ ਕਰੋੜਾਂ ਦੀ ਗਿਣਤੀ ਦੇ ਵਿੱਚ ਉਹ ਜੋ ਯੋਧੇ ਸੂਰਮੇ ਹਨ ਉਹ ਜੂਝਣਗੇ। ਇੰਨੀ ਉਹਨਾਂ ਦੀ ਗਿਣਤੀ ਹੋਵੇਗੀ ਕਿ ਉਹਨਾਂ ਨੂੰ ਗਿਣਿਆ ਜਾਣਾ ਸਾਧ ਸੰਗਤ ਜੀ ਬਹੁਤ ਮੁਸ਼ਕਲ ਹੋਵੇਗਾ। ਅੱਗੇ ਸੋ ਮਹਾਰਾਜ ਕਹਿੰਦੇ ਹਨ ਕਿ ਦੇਵ ਅਦੇਵ ਨਿਹਾਰਹਿਗੇ, ਗਣ ਦੇਵਤੇ ਤੇ ਦੈਂਤ, ਸਾਧ ਸੰਗਤ ਜੀ ਜੋ ਸੂਖਸ਼ਮ ਜੋਨਾਂ ਹਨ, ਸੂਖਸ਼ਮ ਜੋਨੀਆਂ ਹਨ, ਨਿਹਾਰਨਗੇ ਕਹਿਣ ਤੋਂ ਭਾਵ ਹੈ ਕਿ ਦੇਖਣਗੇ, ਇਸ ਯੁੱਧ ਭੂਮੀ ਵਿੱਚ ਯੁੱਧ ਹੁੰਦਾ ਦੇਖਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੈ ਸਾਧਨ ਨਦ ਪੁਕਾਰਹਿਗੇ। ਸਾਧਨ ਨਦ ਤੋਂ ਭਾਵ ਕਹੀਏ ਸਾਧ ਸੰਗਤ ਜੀ ਜਿੱਤ ਦੇ ਜੈਕਾਰੇ ਲਾਉਣੇ, ਉੱਚੀ ਸੁਰ ਵਿੱਚ ਜੈ ਜੈਕਾਰ ਕਰਨੀ। ਸਾਧ ਸੰਗਤ ਜੀ, ਜਿਵੇਂ ਯੋਧੇ ਸੂਰਮੇ ਜੋ ਹਨ ਜ਼ੁਲਮ ਦਾ ਖਾਤਮਾ ਕਰ ਰਹੇ ਹਨ, ਪਾਪ ਦਾ ਅੰਤ ਕਰ ਰਹੇ ਹਨ, ਕਲਯੁਗ ਨੂੰ ਖਤਮ ਕਰਦੇ ਹੋਏ ਦਿਖਾਈ ਦੇ ਰਹੇ ਹਨ। ਇਸ ਤਰ੍ਹਾਂ ਨੂੰ ਦੇਖ ਕੇ ਜੋ ਯੋਧੇ ਸੂਰਮੇ ਹਨ ਉਹ ਜੈਕਾਰੇ ਗਜਾ ਰਹੇ ਹਨ, ਜੈ ਜੈਕਾਰ ਕਰ ਰਹੇ ਹਨ ਯੋਧੇ ਸੂਰਮਿਆਂ ਦੀ। ਅਜਿਹੇ ਯੋਧੇ ਸੂਰਮਿਆਂ ਦੀ ਸਾਧ ਸੰਗਤ ਜੀ, ਜਿਨ੍ਹਾਂ ਨੇ ਰਣ ਭੂਮੀ ਵਿੱਚ, ਰਣ ਮੈਦਾਨ ਦੇ ਵਿੱਚ, ਰਣ ਤੱਤੇ ਵਿੱਚ ਕਹਿਰ ਢਾਇਆ ਹੋਇਆ ਹੈ ਤੇ ਪਾਪਾਂ ਨੂੰ ਖਤਮ ਕਰ ਰਹੇ ਹਨ, ਪਾਪੀਆਂ ਨੂੰ ਖਤਮ ਕਰ ਰਹੇ ਹਨ, ਵਾਰ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲੱਖ ਬੈਰਖ ਬਾਣ ਸੁਹਾਵਹਿਗੇ, ਲੱਖਾਂ ਦੀ ਗਿਣਤੀ ਦੇ ਵਿੱਚ ਸਾਧ ਸੰਗਤ ਜੀ ਲੱਖ ਬਾਣ ਅਤੇ ਝੰਡੇ ਸੋਭਾ ਪਾਉਣਗੇ। ਲੱਖਾਂ ਦੀ ਗਿਣਤੀ ਵਿੱਚ ਬਾਣ ਜੋ ਹਨ ਉਹ ਛੱਡੇ ਜਾਣਗੇ ਤੇ ਝੰਡੇ ਬੁੰਗੇ ਸਾਧ ਸੰਗਤ ਜੀ ਜੋ ਹਨ, ਝੰਡੇ ਆਪੋ ਆਪਣੇ ਉਹਨਾਂ ਨੇ ਸੈਨਾ ਦੇ ਫੜੇ ਹੋਏ ਹਨ, ਉਹ ਸੋਭਣਗੇ, ਉਹ ਸੋਹਣੇ ਲੱਗਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਰੰਗ ਸਮੇਂ ਫਹਿਰਾਵਹਿਗੇ, ਯੁੱਧ ਭੂਮੀ ਵਿੱਚ ਯੁੱਧ ਵੇਲੇ ਲਹਿਰਾਉਣਗੇ। ਜਦੋਂ ਯੁੱਧ ਹੋਵੇਗਾ, ਯੁੱਧ ਜੋ ਸਾਧ ਸੰਗਤ ਜੀ ਹੋ ਰਿਹਾ ਹੈ, ਇਸ ਦੇ ਵਿੱਚ ਉਹ ਯੋਧੇ ਸੂਰਮੇ ਜੋ ਹਨ ਉਹ ਝੰਡੇ ਲਹਿਰਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਰ ਢਾਲ ਢਲਾ ਢਲ ਢੂਕਹਿਗੇ, ਚੰਗੀਆਂ ਢਾਲਾਂ ਢਲ ਢਲ ਕਰਕੇ ਟਕਰਾਉਣਗੀਆਂ। ਸਾਧ ਸੰਗਤ ਜੀ, ਜਦੋਂ ਯੋਧੇ ਸੂਰਮੇ ਵਾਰ ਕਰਨਗੇ ਜਾਂ ਵਾਰ ਰੋਕਣਗੇ, ਢਾਲਾਂ ਆਪਸ ਵਿੱਚ ਜਦੋਂ ਟਕਰਾਉਣਗੀਆਂ ਤਾਂ ਢਲ ਢਲ ਕਰਕੇ ਸਾਧ ਸੰਗਤ ਜੀ ਉਹਨਾਂ ਦੀ ਵਾਲ ਆਵਾਜ਼ ਜੋ ਹੈ ਉਹ ਗੂੰਜੇਗੀ, ਉਹਨਾਂ ਦੀ ਆਵਾਜ਼ ਜੋ ਹੈ ਸਾਧ ਸੰਗਤ ਜੀ ਉਹ ਕੰਨਾਂ ਦੇ ਵਿੱਚ ਪਵੇਗੀ, ਜਿੱਦਾਂ ਕੋਈ ਸਾਜ਼ ਵੱਜ ਰਿਹਾ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮੁਖ ਮਾਰ ਦਸੋ ਦਸ ਕੂਕਹਿਗੇ, ਦਸਾਂ ਦਿਸ਼ਾਵਾਂ ਵਿੱਚ। ਸਾਧ ਸੰਗਤ ਜੀ, ਦਸਾਂ ਦਿਸ਼ਾਵਾਂ ਦੇ ਵਿੱਚ ਜੋ ਯੋਧੇ ਸੂਰਮੇ ਹਨ, ਉਹ ਮਾਰੋ ਮਾਰੋ ਬੋਲਣਗੇ। ਕਹਿਣ ਤੋਂ ਭਾਵ ਹੈ ਕੂਕੇ ਕੂਕਹਿਗੇ ਤੋਂ ਭਾਵ ਸਾਧ ਸੰਗਤ ਜੀ ਮਾਰੋ ਮਾਰੋ ਦੀਆਂ ਆਵਾਜ਼ਾਂ ਲਗਾਉਣਗੇ ਅਤੇ ਪਾਪ ਨੂੰ ਜਲਦੀ ਖਤਮ ਕਰਨ ਦੇ ਲਈ ਇੱਕ ਦੂਜੇ ਨੂੰ ਸਾਧ ਸੰਗਤ ਜੀ ਹੌਸਲਾ ਦੇਣਗੇ। ਮਾਰੋ ਮਾਰੋ ਕਹਿਣਗੇ ਤੇ ਕਹਿਣਗੇ ਕਿ ਜਲਦੀ ਤੋਂ ਜਲਦੀ ਇਸ ਪਾਪ ਨੂੰ, ਇਸ ਜ਼ੁਲਮ ਨੂੰ ਖਤਮ ਕੀਤਾ ਜਾਵੇ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਾ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਵੀ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਧ ਸੰਗਤ ਜੀ ਜਰੂਰ ਸਬਸਕ੍ਰਾਈਬ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।